ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਰੈਲੀ ਕੱਢੀ ਜਾ ਰਹੀ ਹੈ?
ਅੱਜ ਰਾਸ਼ਟਰੀ ਡੇਂਗੀ ਦਿਵਸ ਤੇ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ, ਸਾਰੇ ਲੋਕਾਂ ਨੂੰ ਵੀ, ਕਿ ਆਪਦੇ ਘਰ ਵਿੱਚ, ਘਰ ਦੇ ਅੰਦਰ ਤੇ ਘਰ ਦੇ ਬਾਹਰ ਪਾਣੀ ਨਾ ਇਕੱਠਾ ਹੋਣ ਦਿਓ। ਸਾਡੀ ਟੀਮ ਬਹੁਤ ਮੁਸਤੈਦ ਹੈ, ਹਰ ਪਾਸੇ ਚੈਕਿੰਗ ਕਰ ਰਹੀ ਹੈ। ਜੇ ਕਿਸੇ ਬੰਦੇ ਨੂੰ ਲੋੜ ਹੈਗੀ ਹੈ, ਉਹ ਸਾਨੂੰ ਦੱਸ ਸਕਦੇ ਆ, ਕੰਟੈਕਟ ਕਰ ਸਕਦੇ ਆ, ਤਾਂ ਕਿ ਡੇਂਗੀ ਤੋਂ ਬਚਾਇਆ ਜਾਵੇ ਤੇ ਬਹੁਤ ਹੀ ਜ਼ਰੂਰੀ ਜਾਨਾਂ ਵੀ ਬਚਾਈਆਂ ਜਾ ਸਕਣ।
ਹਾਂਜੀ, ਕੀ ਨਾਮ ਹੈ ਵੈਸੇ?
ਮੈਂ ਜ਼ਿਲ੍ਹਾ ਸਿਹਤ ਅਫਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਅੱਜ 16 ਮਈ ਨੂੰ ਰਾਸ਼ਟਰੀ ਡੇਂਗੀ ਦਿਵਸ ਹੈ। ਇਹ ਹਰ ਸਾਲ ਮਨਾਇਆ ਜਾਂਦਾ ਹੈ। ਇਸ ਤਹਿਤ ਅਸੀਂ ਇੱਕ ਤਾਂ ਜਾਗਰੂਕ ਕਰਾਂਗੇ ਲੋਕਾਂ ਨੂੰ ਕਿ ਡੇਂਗੀ ਤੋਂ ਕਿਵੇਂ ਬਚਣਾ ਹੈ ਤੇ ਇਹਦਾ ਮੱਛਰ ਕਿਵੇਂ ਨਾ ਪੈਦਾ ਹੋਏ। ਸਕੂਲ ਦੇ ਬੱਚੇ, ਜੀਐਨਐਮ ਤੇ ਏਐਨਐਮ ਸਕੂਲ ਦੇ ਬੱਚੇ ਨੇ, ਇਹ ਸਾਡੇ ਨਰਸਿੰਗ ਸਟੂਡੈਂਟਸ ਨੇ, ਇਹ ਰੈਲੀ ਕੱਢਣਗੇ। ਸਾਰਾ ਸਟਾਫ ਹੈ ਮੇਰਾ, ਜਿਹਦੇ ਸਾਰੇ ਐਸਆਈਜ਼, ਵਰਕਰਸ, ਐਮਪੀਡਬਲਿਊ ਮੇਲ, ਜਿਹੜੀ ਐਕਚੁਅਲੀ ਇਹ ਜਿਹੜਾ ਡੇਂਗੀ ਦਾ ਸਰਵੇ ਹੁੰਦਾ ਤੇ ਇਹਨੂੰ ਜਦੋਂ ਅਸੀਂ ਰੋਕਦੇ ਹਾਂ, ਇਹ ਇਹਦੀ ਸਾਡੀ ਰੀੜ੍ਹ ਦੀ ਹੱਡੀ ਨੇ, ਕਿਉਂਕਿ ਰੋਜ਼ ਸਵੇਰੇ ਨਿਕਲਦੇ ਨੇ ਸਰਵੇ ਕਰਨ, ਦੁਪਹਿਰ ਤੱਕ ਕਰਦੇ ਨੇ ਤੇ ਲੋਕਾਂ ਨੂੰ ਰੋਜ਼ ਜਾਗਰੂਕ ਕਰਦੇ ਨੇ, ਲਾਰਵਾ ਵੀ ਲੱਭਦੇ ਨੇ। ਤੇ ਫਿਰ ਜਿੱਥੋਂ ਲਾਰਵਾ ਲੱਭਦਾ ਹੈ, ਲੋਕ ਸਾਨੂੰ ਸ਼ਿਕਾਇਤ ਕਰਦੇ ਨੇ, ਸ਼ਾਮ ਨੂੰ ਮੈਨੂੰ ਫੋਨ ਆਉਂਦੇ ਨੇ। ਮੈਂ ਤੁਹਾਡੇ ਰਾਹੀਂ ਇੱਕ ਅਪੀਲ ਕਰਦੀ ਹਾਂ ਕਿ ਜਿੱਥੇ ਵੀ ਲਾਰਵਾ ਮਿਲਦਾ, ਇਹਨਾਂ ਦੀ ਗੱਲ ਸੁਣੋ ਕਿ ਲਾਰਵਾ ਨਹੀਂ ਪੈਦਾ ਹੋਣ ਦੇਣਾ, ਕਿਉਂਕਿ ਜੇ ਡੇਂਗੀ ਦਾ ਲਾਰਵਾ ਨਹੀਂ ਪੈਦਾ ਹੋਏਗਾ ਤਾਂ ਮੱਛਰ ਨਹੀਂ ਹੋਏਗਾ ਔਰ ਡੇਂਗੀ ਦੀ ਆਪਾਂ ਇੱਕ ਬਿਮਾਰੀ ਤੋਂ ਬਚਾਅ ਕਰ ਸਕਾਂਗੇ ਖੁਦ ਨੂੰ।
ਕਿਹੜੇ ਕਿਹੜੇ ਏਰੀਏ ਡਿਸਾਈਡ ਕੀਤੇ, ਕਿੱਥੇ ਕਿੱਥੇ ਕਰਨਾ?
ਅੱਜ ਅਸੀਂ ਸਲਮ ਕਰਾਂਗੇ ਸਾਰੇ ਤੇ ਨਾਲ ਕੰਸਟਰਕਸ਼ਨ ਸਾਈਟਸ ਜਿੰਨੀਆਂ ਨੇ, ਜਿੱਥੇ ਜਿੱਥੇ ਉਸਾਰੀ ਹੋ ਰਹੀ ਹੈ।
ਅਕਸਰ ਇਹ ਵੀ ਗੱਲ ਕਹੀ ਜਾਂਦੀ ਵੀ ਜਿਹੜੀ ਇਹ ਸਰਕਾਰੀ ਬਿਲਡਿੰਗਸ ਨੇ, ਉਹਨਾਂ 'ਚ ਬਹੁਤੀ ਧਿਆਨ ਨਹੀਂ ਦਿੱਤਾ ਜਾਂਦਾ।
ਨਹੀਂ ਜੀ, ਸਾਡੀਆਂ ਸਾਰੀਆਂ ਸਰਕਾਰੀ ਬਿਲਡਿੰਗਸ, ਸਾਰੇ ਸਕੂਲ, ਪੁਲਿਸ ਥਾਣੇ, ਪੀਆਰਟੀਸੀ ਦੇ ਸਾਰੇ ਗੋਡਾਊਨ, ਸਾਡੇ ਆਪਦੇ ਸਾਰੇ ਹਸਪੀਟਲ ਸਾਰੇ ਚੈੱਕ ਹੋ ਚੁੱਕੇ ਆ ਤੇ ਉੱਥੇ ਜੇ ਕਿਤੇ ਜ਼ਰੂਰਤ ਪਈ ਆ, ਅਸੀਂ ਸਪਰੇਅ ਵੀ ਕੀਤਾ ਹੈ।
ਪਬਲਿਕ ਨੂੰ ਕੀ ਕਹਿਣਾ ਚਾਹੁੰਦਾ ਜਿਹੜਾ ਆਪਣੇ ਤੌਰ ਤੇ ਧਿਆਨ ਰੱਖ ਸਕੇ?
ਪਬਲਿਕ ਨੂੰ ਇੱਕੋ ਹੀ ਬੇਨਤੀ ਹੈ, ਘਰ ਦੇ ਅੰਦਰ, ਘਰ ਦੇ ਬਾਹਰ, ਛੱਤਾਂ ਦੇ ਉੱਪਰ, ਆਪਣੇ ਆਲੇ ਦੁਆਲੇ, ਖਾਸ ਕਰਕੇ ਜੇ ਨਾਲ ਲੱਗਦਾ ਕੋਈ ਖਾਲੀ ਪਲਾਟ ਹੈ, ਬਾਉਂਡਰੀ ਵਾਲ ਤੋਂ ਬਾਹਰ ਜੇ ਕੋਈ ਕਬਾੜ ਪਿਆ ਹੈ, ਜਿਹਦੇ 'ਚ ਤੁਹਾਡੇ ਘੜੇ, ਠੂਠੀਆਂ, ਦੀਵੇ, ਖਾਲੀ ਡੱਬੇ, ਖਾਲੀ ਪੋਲੀਥੀਨ, ਪਲਾਸਟਿਕ ਦੀਆਂ ਡਿਸਪੋਜ਼ੇਬਲ ਗਲਾਸ, ਕਟੋਰੀਆਂ ਆਮ ਪਏ ਹੁੰਦੇ ਨੇ। ਇਹਦੇ 'ਚ ਤੁਸੀਂ ਦੇਖਿਆ ਹੁਣ ਥੋੜੇ ਦਿਨਾਂ ਬਾਅਦ ਥੋੜੀ ਥੋੜੀ ਬਾਰਿਸ਼ ਪੈ ਰਹੀ ਹੈ, ਉਹਦੇ 'ਚ ਉਹ ਪਾਣੀ ਇਕੱਠਾ ਹੋ ਜਾਏਗਾ, ਚਾਹੇ ਇੱਕ ਚਮਚ ਪਾਣੀ ਇਕੱਠਾ ਹੋ ਜੇ, ਉਹ ਬਿਲਕੁਲ ਸਾਫ਼ ਪਾਣੀ ਹੁੰਦਾ ਔਰ ਇੱਕ ਚਮਚ ਪਾਣੀ ਡੇਂਗੀ ਦਾ ਲਾਰਵਾ ਪੈਦਾ ਕਰਨ ਵਾਸਤੇ ਬਹੁਤ ਹੈ। ਉਹਨੂੰ ਚੱਕ ਦੇਣ ਤੇ ਜੇ ਕੋਈ ਟਾਇਰ ਖਾਸ ਕਰਕੇ ਘਰਾਂ ਦੇ ਬਾਹਰ ਟੰਗੇ ਹੋਏ ਨੇ ਸਜਾਉਣ ਵਾਸਤੇ, ਕਬਾੜ ਤੋਂ ਸਿਵਾਏ, ਉਹਨਾਂ ਨੂੰ ਚੁੱਕ ਦੇਣ, ਕਿਉਂਕਿ ਟਾਇਰ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਹੈ ਤੇ ਉਹ ਦਿਖਦਾ ਨਹੀਂ ਹੈ ਤੇ ਉੱਥੇ ਲਾਰਵਾ ਪੈਦਾ ਹੁੰਦਾ ਹੈ।